ਜ਼ਮੀਨ ਪਿੱਛੇ ਇਹਨੇ ਮੇਰਾ ਗਲ ਘੋਟਿਆ ਸੀਗਾ। ਮੇਰਾ ਕੋਈ ਕਸੂਰ ਨਹੀਂ ਸੀ।
ਹਾਂ, ਜੇ ਇਹ ਗੱਲ ਨਾ ਹੋਵੇ।
ਇਹ ਜ਼ਮੀਨ ਮੰਗਦਾ ਸੀ ਮੈਥੋਂ ਵੀ ਮੈਨੂੰ ਜ਼ਮੀਨ ਦਿਓ, ਤਾਂ ਕਰਕੇ ਇਹਨੇ ਮੇਰਾ ਗਲ ਘੋਟਿਆ ਸੀ।
ਹਾਂ, ਹੂੰ ਹੂੰ।
ਜ਼ਮੀਨ ਤਾਂ ਤੁਹਾਡੀ ਹੈ ਬਾਅਦ ਚ ਵੀ, ਜਿਨ੍ਹਾਂ ਤੱਕ ਬਜ਼ੁਰਗ ਨੇ ਉਹਨਾਂ ਚਿਰ ਹੈ।
ਹਾਂਜੀ ਹਾਂ।
ਕਿਉਂ ਇਹ ਗਲ ਗੁੱਠਾ ਦਿੰਦਾ ਕਿਉਂ?
ਉਹ ਅੱਜ ਤੋਂ ਅੱਜ ਤੋਂ ਉਹ ਵੀ ਦੱਸਿਆ ਗੱਲ ਕੋਈ ਵਿੱਚੋਂ ਪਰੋਣਾ ਵੀ ਕੁੜੀ ਵੀ ਦੱਸੇ, ਇਹ ਵੀ ਦੱਸੇ।
ਕੋਈ ਨਾ ਕੋਈ ਚੱਲ ਇਹਨੇ ਗਲ ਇਹ ਗਲ ਗੁੱਠਾ ਦਿੱਤਾ ਕਾਹਦੇ ਵਾਸਤੇ ਦਿੱਤਾ ਇਹਨੇ ਗਲ ਗੁੱਠਾ ਤੇ ਗਲ ਗੁੱਠਾ ਦਿੱਤਾ? ਚੌਥਾ ਹਿੱਲ ਹੈ ਇਹ ਕਿ ਸਾ- ਅਸੀਂ ਬੰਦੇ ਨਹੀਂ, ਸਾਡੇ ਮਗਰ ਬੰਦੇ ਨਹੀਂ ਹੈਗੇ।
ਕਈ ਵਾਰੀ ਗਲ ਗੁੱਠਾ ਦਿੱਤਾ ਜੀ?
ਇਹ ਚੌਥੀ ਗੱਲ ਹੈ।
ਬਈ ਗਾਲ ਗੁੱਠਾ ਤਾਂ ਇੱਕ ਵਾਰੀ ਦਿੱਤਾ, ਉਹੀ ਪੰਜ ਸਾਲ ਹੋ ਗਏ ਵਿਆਹ ਹੋ- ਹੋਇਆ ਨੂੰ ਕੁੜੀ ਨੂੰ, ਤੇ ਲੜਾਈ ਝਗੜਾ ਚੱਲਦੇ ਰਿਹਾ, ਮਾਰ ਕੁੱਟ ਵੀ ਕਰਿਆ ਇਹਨੇ। ਤੇ ਗਾਲ ਗੁੱਠਾ ਤਾਂ ਪਹਿਲੇ ਵਾਰੇ ਕਰਿਆ ਤਾਂ ਸਾਨੂੰ ਜ਼ਿਆਦਾ ਗੁੱਸਾ ਆਇਆ।
ਹੁਣ ਤੈਨੂੰ ਸੋਚ ਨਹੀਂ, ਉਹ ਤੈਨੂੰ ਸੋਚ ਨਹੀਂ ਬਾਪੂ, ਹੁਣ
ਨਹੀਂ ਕਹਿੰਦਾ ਬਈ ਸਿਆਣਾ
ਸਿੱਧਾ ਕਰਦਾ।
ਅਸੀਂ ਆ
ਮੇਰੀ ਬਾਬਾ ਇੱਕ ਪਹਿਲਾਂ ਗੱਲ ਸੁਣ ਲਓ, ਜਿਹੜੀ ਇਹਨਾਂ ਦੀ ਭੂਆ ਹੰਡਿਆਏ ਵਾਲੀ ਹੈ, ਉਹ ਦਿਨੇ ਫੋਨ ਕਰੇ, ਰਾਤ ਫੋਨ ਕਰੇ, ਮੁੰਡੇ ਕਰਨ, ਪਰ ਮੇਵਾ ਤੇ ਸੇਵਾ ਮੈਨੂੰ ਕੋਈ ਫੋਨ ਨਾ ਕਰੇ ਜੀ।
ਕਹਿਤਾ ਆਇਆ ਤੂੰ ਕਹਿਣਾ ਕਹਿਤਾ ਤਾਂ ਖੁਦ ਇਹਨੇ ਕਹਿਤਾ,
ਕਰੇ ਨਾ ਹੁਣ ਦੱਸੋ।
ਮੈਂ ਕਹਿੰਦੀ ਖੁਦ ਕਹਿਤਾ ਕਹਿਤਾ ਤੁਹਾਡਾ ਗੱਲ ਛੱਡ।
ਇਹਦਾ ਆ ਦੋਏ ਭਾਈ ਬੈਠੇ ਨੇ, ਦੋਨਾਂ ਨੇ ਕਿਹਾ ਇਹਨਾਂ ਨੇ ਤੈਂ ਫੋਨ ਨਹੀਂ ਕਰ
ਅਸੀਂ ਖੁਦ ਕਹਿੰਦੀ ਵੀ ਇਦੋਂ ਮੁੜ ਕੇ ਤੈਂ ਫੋਨ ਨਹੀਂ ਕਰਨਾ, ਕੰਮ ਤੂੰ ਵਿਗਾੜਦਾ। ਪੁੱਛਣਾ ਮੈਂ ਖੁਦ ਕਿਹਾ, ਮੈਂ ਕਿਹਾ ਬਾਈ ਤੇਰਾ ਹੱਕ ਨਹੀਂ ਫੋਨ ਕਰਨ ਦਾ, ਇਹ ਕਿਵੇਂ ਮਰਜ਼ੀ ਕਰਨਾ ਆਪਦੀ ਨੇ, ਪਰ ਤੂੰ ਨਾ ਵਿੱਚ ਆਈ।
ਮੈਂ ਵੀ ਕਿਹਾ ਉਹਨੂੰ ਤੂੰ ਅੱਜ ਮੁੱਠ ਨਾ
ਨਹੀਂ।
ਜੇ ਬਾਬਾ ਜੀ ਕੁੜੀ ਨੂੰ ਆਪਦੀ ਧੀ ਬਣਾ ਕੇ ਭੇਜਦੇ ਨੇ, ਤੁਸੀਂ ਤਿਆਰ ਹੋ?
ਤਿਆਰ ਹੈ ਅਸੀਂ ਤਾਂ।
ਹਾਂ ਕੁੜੀਏ, ਤਿਆਰ ਹੈ ਤੂੰ?
ਕੱਲ
ਹਾਂਜੀ, ਮੈਂ ਤਿਆਰ। ਇਹਨਾਂ ਨੇ ਮੇਰੀ ਪਲੱਸ ਟੂ ਕਰੀ ਹੋਈ ਹੈ ਜੀ।
ਹੁਣ ਕਿੰਨਵੀਂ ਚ ਪੜ੍ਹਦੇ ਹੋ ਭਾਈ ਤੁਸੀਂ?
ਮੈਂ ਪੰਜਾਬ ਪੁਲਿਸ ਦਾ ਪੇਪਰ ਦਿੱਤਾ ਸੀਗਾ।
ਕਦੋਂ?
ਆ ਹੁਣ ਆ ਇਸੇ ਸਾਲ ਦਿੱਤਾ ਸੀਗਾ ਜੀ।
ਆ ਹੁਣ ਗਈ ਹੈ ਜਿਹੜਾ, ਹਾਂ,
ਦੋ ਹਜ਼ਾਰ।
ਫਿਰ ਕੀ ਬਣਿਆ ਉਹ ਚ?
ਉਹ ਤੇ
ਉਹ ਮੇਰੇ ਪੈਰਾਂ 'ਤੇ ਸੱਟ ਵੱਜੀ ਜੀ, ਤਾਂ ਕਰਕੇ ਮੈਥੋਂ ਟ੍ਰਾਇਲ ਦਿੱਤਾ ਨਹੀਂ ਗਿਆ।
ਉਹ ਮਤਲਬ
ਹੁਣ ਦੁਬਾਰੇ ਪੇਪਰ ਦੇਵੇਂਗੀ?
ਹਾਂਜੀ, ਹੁਣ ਮੈਂ ਦੁਬਾਰੇ ਪੇਪਰ ਦਊਂਗੀ।
ਸਾਲ
ਤੇ ਗੱਲ ਉਹੀ ਕਰੀ ਜਿੰਨੀ ਪੁੱਗ ਜੀ, ਜਿਵੇਂ ਹੁਣੇ ਪੁਲਿਸ ਚ ਕਹਿੰਦੀ ਆ ਭਰਤੀ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੂੰ ਤਿਆਰ ਹੈ?
ਹਾਂ, ਪੁਲਿਸ ਦਾ ਆਪਾਂ ਤਿਆਰ ਹਾਂ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਜੇ ਮੈਂ ਤਿਆਰ ਨਾ ਹੁੰਦਾ, ਜੇ ਮੈਂ ਨਾ ਤਿਆਰ ਹੁੰਦਾ, ਮੈਂ ਪਹਿਲਾਂ ਇਹਨੂੰ ਕਾਹਨੂੰ ਗੱਲ, ਮੈਂ ਕਹਿੰਦਾ ਸੱਟ ਵੱਜੀ ਤੀ, ਇਹਨੂੰ ਲਈ ਫਿਰਦਾ ਰਿਹਾ ਜਾਂ ਪੇਪਰ ਦਵਾਇਆ, ਕਈ ਵਾਰ ਗਿਆ ਮੈਂ, ਫਿਰ ਮੈਂ ਕਿਉਂ ਜਾਂਦਾ?
ਬਾਬਾ ਇੱਕ ਮਿੰਟ।
ਪੇਪਰ ਦੀ ਤਿਆਰੀ ਕਰਦੀ ਹੈ।
ਠੀਕ ਹੈ।
ਨਹੀਂ ਚਲੋ, ਉਹ ਤਾਂ ਪਿਛਲੀਆਂ ਤੁਹਾਡੀਆਂ ਗੱਲਾਂ ਹੋ ਗਈਆਂ ਜਿਹੜੀਆਂ।
ਨਹੀਂ, ਮੈਂ ਪਹਿਲਾਂ ਮੇਰੀ ਗੱਲ ਸੁਣ ਲਓ ਜੀ, ਹੁਣ ਜੇ ਮੈਂ ਬੋਲਣ ਲੱਗ ਗਿਆ ਫਿਰ ਸੁਣ ਲਓ।
ਹਾਂ ਸੁਣਾ ਸੁਣਾਓ ਸੁਣਾ। ਹਾਂ,
ਤੇ ਇਹ ਪੜ੍ਹਨ ਨੂੰ ਕਹਿੰਦੀ ਹੈਗੀ, ਤਿਆਰੀ ਕਰਨ ਨੂੰ ਕਹਿੰਦੀ, ਦੇਖ ਮੈਂ ਆਪਦੀ ਹੈਸੀਅਤ ਦੇ ਹਿਸਾਬ ਨਾਲ ਤਿਆਰੀ ਆਪਣਾ ਪੜ੍ਹ ਪੁਲਿਸ ਦੀ ਤਿਆਰੀ ਕਰਦੀ ਹੈ, ਕੋਈ ਗੱਲ ਨਹੀਂ, ਕਰ ਲਾਂਦੇ, ਲੱਗਦੀ ਹੈ ਲੱਗ ਜਾਂਦੇ, ਮੈਂ ਨਹੀਂ ਕਹਿੰਦਾ ਇਹ ਗੱਲ ਪਿੱਛੇ, ਠੀਕ ਹੈ। ਤਿਆਰੀ ਵੀ ਕਰੇ, ਰਲ ਮਿਲ ਕੇ ਪਰਿਵਾਰ 'ਚ ਰਹੇ, ਕੰਮ ਧੰਦਾ ਵੀ ਕਰੇ, ਠੀਕ ਹੈ।
ਜਿਵੇਂ ਤੁਸੀਂ ਗਲ ਘੋਟਣ ਵਾਲੀ ਗੱਲ ਆਈ ਹੈ, ਦੁਬਾਰੇ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਗੱਲ ਘੋਟਣੀ ਤਾਂ ਮੈਂ ਖੇਤੋਂ ਅੱਕਿਆ ਥੱਕਿਆ ਦੀ, ਚਲੋ ਜੇ ਹੁਣ ਮੈਂ ਗਲਤੀ ਮੰਨਦਾ ਉਹ ਗੱਲ ਪਿੱਛੇ, ਚੱਲ ਵੀ ਮੈਂ ਅੱਗੇ ਤੋਂ ਮੌਕਾ ਨਹੀਂ ਦਿੰਦਾ ਹੈਗਾ।
ਦੇਖ, ਹੱਥ ਬਨ ਕੇ ਬੇਨਤੀ ਹੈ, ਜਿਵੇਂ ਬਾਬਾ ਬੈਠੇ ਨੇ, ਜੇ ਆਪਦੇ ਜ਼ਿੰਮੇਵਾਰੀ ਲੈਂਦੇ ਨੇ, ਜਿਵੇਂ ਮੈਂ ਬਸ ਇੰਨਾ ਦੂਰੋਂ ਆ ਕੇ ਚਾਲੀ ਸਾਲ ਪੈਂਤੀ ਸਾਲ ਮੈਂ ਹੋ ਗਏ ਉਰੇ ਆਏ ਨੂੰ, ਮੈਂ ਵੀ ਆਪਦੇ ਪੈਰਾਂ ਤੇ ਖੜੀ ਆ।
ਠੀਕ ਹੈ।
ਅਸੀਂ ਉਹਨਾਂ ਨੂੰ ਸਭ ਨੂੰ ਟੋਆ ਪੱਟ ਕੇ ਕਿ ਨਾ ਅਸੀਂ ਦੱਬਣ ਚੱਲੇ ਆ ਉਹਨਾਂ ਨੂੰ, ਚਾਹੇ ਗੁੜੀਆ 'ਚ ਨੁਕਸ ਹੈ, ਚਾਹੇ ਮੁੰਡੇ 'ਚ ਨੁਕਸ ਹੈ, ਕਿਸੇ 'ਚ ਵੀ ਨੁਕਸ ਹੈ। ਤੇ ਖਾਸ ਕਰਕੇ ਅਸੀਂ ਮੁੰਡੇ ਨੂੰ ਕਹਿੰਦੇ ਆ ਵੀ ਜਦੋਂ ਘਰ ਵਸਾਉਣਾ ਹੈ ਕਿ ਨਾ, ਉਦੋਂ ਥੋੜਾ ਜਿਹਾ ਬੰਦੇ ਨੂੰ ਵੀ ਪਿੱਛੇ ਹਟਣਾ ਚਾਹੀਦਾ ਹੈ।